ਡਾਊਟ ਹੁੰਦਾ ਸੀ, ਜਿਵੇਂ ਕੋਈ ਉਹ ਖੁੱਲ੍ਹੇ ਜਿਹੇ ਮਾਈਂਡ ਦੀ ਸੀ, ਅਸੀਂ ਥੋੜ੍ਹੇ ਜਿਹੇ ਪੇਂਡੂ ਰਹਿਣ ਵਾਲੇ ਸੀ। ਫਿਰ ਵੀ ਉਹਨੂੰ ਕਹਿਣਾ ਯਾਰ ਭਰਜਾਈ ਤਾਂ ਯਾਰ ਐਂ ਕਰਕੇ ਇਕੱਲੀ ਕਦੇ ਸ਼ਹਿਰ ਜਾਂਦੀ, ਤਾਂ ਉਹ ਓਪਨ ਮਾਈਂਡ ਸੀ ਕਿਉਂਕਿ ਉਹ ਯੂਨੀਵਰਸਿਟੀ ਦੇ ਵਿੱਚ ਰਿਹਾ ਸੀ, ਉਹਨੇ ਇਹ ਚੀਜ਼ਾਂ ਵੇਖੀਆਂ ਸੀ, ਵਿਚਰਿਆ ਸੀ। ਉਹ ਕਹਿੰਦਾ ਯਾਰ ਇਹ ਚੀਜ਼ਾਂ ਨੋਰਮਲ ਆ, ਵੀ ਇਹ ਚੀਜ਼ਾਂ ਨਾਲ ਕੁਛ ਨਹੀਂ ਹੁੰਦਾ। ਪਰ ਉਹ ਟਰਸਟ ਕਰਦਾ ਸੀ, ਸਾਨੂੰ ਲੱਗਦਾ ਸੀ ਅਸੀਂ ਕਹਿ ਦੇਣਾ ਸੀ, ਪਰ ਉਹ ਟਰਸਟ ਕਰਦਾ ਸੀ, ਇਸੇ ਚੀਜ਼ 'ਚ ਹੀ ਧੋਖਾ ਖਾ ਗਿਆ ਉਹ 'ਤੇ।
ਪਰ ਉਹ ਵਿਸ਼ਵਾਸ ਕਰਦਾ ਸੀ, ਕਹਿੰਦਾ ਮੁੰਡਾ ਆਪ ਮੋਟਰਸਾਈਕਲ ਤੇ ਜਾਂਦਾ ਹੁੰਦਾ ਸੀ ਤੇ ਕੁੜੀ ਨੂੰ ਗੱਡੀ ਦਿੱਤੀ ਹੋਈ ਸੀਗੀ।
ਹਾਂਜੀ, ਉਹ ਆਪ ਉਹ ਸਮਾਂ ਦੀ ਉਹਦਾ ਤਾਂ ਕੋਈ ਐਡਾ ਕਾਰੋਬਾਰ ਹੈ ਵੀ ਨਹੀਂ ਸੀ, ਹੈ ਨਾ, ਸੂਟ ਹੀ ਸੀ, ਉਹ ਘਰੇ ਬੈਠੀ ਔਨਲਾਈਨ ਵੀ ਕਰ ਸਕਦੀ ਸੀ, ਪਰ ਉਹ ਡੇਲੀ ਸ਼ਹਿਰ ਜਾਂਦੀ ਸੀ, ਜਾਂਦੀ ਵੀ ਗੱਡੀ 'ਤੇ ਸੀ। ਇਹ ਬੈਂਕ ਦੇ ਵਿੱਚ ਉਹਦੀ ਖਾਤਰ ਹੀ ਜੋਬ ਕਰਦਾ ਸੀ 10-12 ਹਜ਼ਾਰ ਰੁਪਏ ਦੇ ਵਿਚਾਰਾ। ਜੋਬ ਦਾ ਬਹੁਤ ਸਟਰੈਸ ਹੁੰਦਾ ਸੀ ਇਹਦੇ 'ਤੇ, ਬਾਈਕ 'ਤੇ ਜਾਣਾ ਜੇਠ ਹਾੜ੍ਹ ਦੇ ਵਿੱਚ ਇਹਨੇ ਧੁੱਪ ਦੇ ਵਿੱਚ, ਰਾਤ ਨੂੰ ਮੱਛਰ ਪੈਂਦਾ ਅੱਖਾਂ ਦੇ ਵਿੱਚ ਆਉਣਾ ਇਹਨੇ। ਅਤੇ ਹੁਣ ਸਰਦੀਆਂ ਸੀ, ਜਿਵੇਂ ਸਰਦੀਆਂ ਦੇ ਵਿੱਚ ਬਾਈਕ 'ਤੇ ਹੁੰਦਾ ਸੀ, ਉਹ ਗੱਡੀ 'ਤੇ ਜਾਂਦੀ ਸੀ।
ਪਰ ਕੁੜੀ ਨੇ ਕਦੇ ਹਮਦਰਦੀ ਨਹੀਂ ਜਤਾਈ।
ਕਦੇ ਵੀ ਨਹੀਂ, ਕਦੇ ਜੀ, ਕਦੇ ਇਹਨੂੰ ਆਖਿਆ ਹੀ ਨਹੀਂ ਵੀ ਤੂੰ ਅੱਜ ਗੱਡੀ ਲੈ ਜਾ। ਅਸੀਂ ਕਹਿੰਦੇ ਹੁੰਦੇ ਸੀ ਯਾਰ ਤੂੰ 25 ਕਿੱਲਿਆਂ ਦਾ ਮਾਲਕ ਆ, ਤੂੰ ਬਾਈਕ 'ਤੇ ਧੱਕੇ ਖਾਂਦਾ ਫਿਰਦਾ। ਤਾਂ ਇਹਨੇ ਕਹਿ ਦੇਣਾ ਯਾਰ ਉਹਦੇ ਕੁਛ ਕੁ ਪਰਸਨਲ ਹੁੰਦੀਆਂ ਜੋ ਜ਼ਰੂਰਤਾਂ ਆਪਾਂ ਪੂਰੀਆਂ ਕਰਨੀਆਂ ਹੈ ਨਾ, ਵੀ ਆਪਾਂ ਫਾਦਰ ਸਾਹਿਬ ਤੋਂ ਕਈ ਪੈਸੇ ਨਹੀਂ ਮੰਗ ਸਕਦੇ, ਅਤੇ ਉਹ ਉਹਨਾਂ ਲਈ ਵਿਚਾਰਾ ਉਹਦੀ ਖਾਤਰ ਜਾਂਦਾ ਸੀ।